ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਜਣ ਠੀਕ ਹੋ? ਵਧੀਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ। ਆਪਾਂ ਵੀ ਬਹੁਤ ਵਧੀਆ। ਲੋ ਜੀ, ਤੇ ਆ ਦੇਖੋ ਜੀ, ਇੱਕ ਨਵੀਂ ਚੀਜ਼ ਆਈ ਹੈ। ਇਹ ਬਹੁਤ ਵਧੀਆ ਚੀਜ਼ ਹੈ। ਇਹਦੇ ਵਿੱਚ ਤਾਂ ਜਿਵੇਂ ਕਿ ਆਪਾਂ ਕੋਈ ਵੀ ਆਈਟਮ ਪਾ ਸਕਦੇ ਹਾਂ, ਠੀਕ ਹੈ ਜੀ। ਤੇ ਜਿਵੇਂ ਕਿ ਕਿਸੇ ਨੂੰ ਕੋਈ ਚੀਜ਼ ਆਈਟਮ ਸਰਵ ਕਰਨੀ ਹੈ, ਇਹ ਉਸਦੇ ਲਈ ਹੈ, ਠੀਕ ਹੈ ਜੀ। ਇਹ ਗੋਲ ਦੇ ਵਿੱਚ ਆਈ ਹੈ, ਇਹ ਵੀ ਗੋਲ ਦੇ ਵਿੱਚ ਆਈ ਹੈ, ਇਹ ਵੀ ਗੋਲ ਦੇ ਵਿੱਚ ਆਈ ਹੈ। ਤੇ ਜਿਹੜੀ ਇਹ ਚੀਜ਼ ਇਹ ਆਈ ਹੈ ਨਾ ਜੀ, ਇਹਦੇ ਵਿੱਚ ਨਾ ਆਪਾਂ ਨਾ ਜਿਵੇਂ ਕਿ ਆਪਣੇ ਘਰ ਚਾਰ ਬੰਦੇ ਗੈਸਟ ਆਏ ਆ, ਠੀਕ ਹੈ, ਤੇ ਇਹਦੇ ਵਿੱਚ ਲੱਗੀ ਹੋਈ ਹੈ ਤਾਰ, ਪਿੱਛੇ ਆਪਾਂ ਨੇ ਪਿੱਛੇ ਫਿਕਸ ਕਰਨੀ ਹੈ ਤਾਰ। ਤੇ ਆਹ ਸਵਿਚ ਹੈ ਤੇ ਆਹ ਤਾਰ ਹੈ, ਇਹ ਨਾਲ ਸਵਿਚ ਹੈ, ਠੀਕ ਹੈ ਜੀ। ਤੇ ਆਪਾਂ ਨੇ ਫਟਾਫਟ ਕੁਝ ਗਰਮ ਕਰਨਾ ਹੈ, ਨਾਲ ਦੀ ਨਾਲ ਇਹਦੇ ਆਪਸ਼ਨ ਹੈ ਸਾਰਾ, ਬੁੱਕ ਸਾਰੀ ਮਿਲੇਗੀ, ਆ ਬੁੱਕ ਮਿਲੇਗੀ, ਬੁੱਕ ਦੇ ਉੱਪਰ ਸਾਰਾ ਕੁਝ ਲਿਖਿਆ ਹੋਇਆ ਹੈ। ਜੇਪੀ ਬ੍ਰਾਂਡ ਹੈ, ਅੱਛਾ ਬ੍ਰਾਂਡ ਹੈ, ਬਹੁਤ ਅੱਛਾ। ਤੇ ਕੰਚ ਦੇ ਢੱਕਣ ਹੈ, ਇਹ ਕੰਚ ਦੇ ਢੱਕਣ ਹੈ ਜੀ। ਤੇ ਬਹੁਤ ਸੋਹਣੀ, ਬਹੁਤ ਵਧੀਆ ਆਈਟਮ ਹੈ ਇਹ ਵਾਲੀ। ਤੇ ਕਿਸੇ ਨੇ ਇਹ ਚੀਜ਼ ਮੰਗਵਾਉਣੀ ਹੈ ਤਾਂ ਇਹ ਵੀ ਤੁਸੀਂ ਮੰਗਵਾ ਸਕਦੇ ਆ। ਇਹਦਾ ਇਕੱਤੀ ਸੌ ਰੁਪਇਆ ਇਸ ਦਾ ਪ੍ਰਾਈਜ਼ ਹੈ ਜੀ, ਠੀਕ ਹੈ ਜੀ। ਇਕੱਤੀ ਸੌ ਰੁਪਇਆ ਇਸ ਚੀਜ਼ ਦਾ ਪ੍ਰਾਈਜ਼ ਹੈ। ਇਹ ਗੋਲ 'ਚ ਵੀ ਹੈਗੀ ਹੈ ਤੇ ਇੱਦਾਂ ਇਹ ਬਟਨ ਵੀ ਹੈਗੇ ਆ। ਇਹਦੇ ਬਟਨ ਇੱਧਰ ਹੋਣਗੇ, ਇਹ ਇਹਦੇ ਬਟਨ, ਇੱਕ ਮਿੰਟ ਮੈਂ ਦੇਖਦੀ ਹਾਂ ਇਹਦੇ। ਤੇ ਪਰ ਜਿਹੜਾ ਇਹ ਵਾਲਾ, ਇਹਦੇ ਬਟਨ ਇੱਧਰ ਹੈ। ਇਹ ਸੀਗੇ। ਜਿਸ ਵੀ ਫਲੇਮ ਤੇ ਆਪਾਂ ਨੇ ਕਰਕੇ ਜਲਦੀ ਕਰਨੀ ਹੈ ਤਾਂ ਥੋੜਾ ਤੇਜ਼ ਕਰ ਦਿਓ, ਥੋੜਾ ਸਲੋ ਨਾਰਮਲ ਖਾਣਾ ਗਰਮ ਕਰਨਾ ਤਾਂ ਥੋੜਾ ਨਾਰਮਲ ਰੱਖੋ ਬਟਨ। ਤੇ ਇਹ ਚੌਰਸ ਹੈ ਤੇ ਬਹੁਤ ਸੋਹਣੀ ਹੈ। ਤੇ ਇਹ ਇਹਦੇ ਚੌਰਸ ਢੱਕਣ ਹੈ ਜਿਹੜੇ, ਤੇ ਕੰਚ ਦੇ ਹੀ ਢੱਕਣ ਆ, ਉੱਪਰੋਂ ਹੈਂਡਲ ਲੱਗੇ ਹੋਏ ਆ, ਬਹੁਤ ਵਧੀਆ। ਤੇ ਇੱਕ ਆਹ ਜਿਹੜੇ ਡੋਂਗੇ ਆ, ਇਹਨਾਂ ਨੂੰ ਆਰਾਮ ਨਾਲ ਆਪਾਂ ਨਾ ਇਦਾਂ ਕੱਢ ਕੇ ਵੀ ਧੋ ਮਾਂਜ ਸਕਦੇ ਆ। ਜੇਪੀ ਕੰਪਨੀ ਦੇ ਫੁੱਲ ਸਟੀਲ ਦੇ ਆ। ਇਹ ਆਈਟਮ ਵੀ ਬਹੁਤ ਵਧੀਆ, ਨਿਊ ਨਿਊ ਆਈਟਮ ਆ ਰਹੀ ਹੈ। ਅਗਰ ਕਿਸੇ ਨੇ ਤੁਸੀਂ ਇਸ ਬਜਟ ਦੇ ਵਿੱਚ ਕਿਸੇ ਨੂੰ ਗਿਫਟ ਦੇਣਾ, ਉਹਦੇ ਲਈ ਵੀ ਠੀਕ ਹੈ, ਤੇ ਆਪ ਯੂਜ਼ ਕਰਨੀ ਹੈ ਉਹਦੇ ਲਈ ਵੀ ਠੀਕ ਹੈ। ਦੇਖੋ ਕਿੰਨੀ ਕੁਆਂਟੀਟੀ ਪਈ ਹੈ ਆਪਣੇ ਕੋਲ ਇਹਦੇ ਨਾਲ ਦੀ ਜੇਪੀ ਬ੍ਰਾਂਡ ਦੇ ਵਿੱਚ। ਕਿਸੇ ਨੂੰ ਫਟਾਫਟ ਬੱਚੇ ਆ ਜਾਣ ਸਕੂਲ ਤੋਂ, ਫਟਾਫਟ ਚਾਵਲ ਗਰਮ ਕਰਨੇ ਆ, ਨਾਲੇ ਕੋਲ ਬੈਠ ਕੇ ਹੀ ਟੇਬਲ ਤੇ ਜਾਂ ਫਿਰ ਡਾਈਨਿੰਗ ਟੇਬਲ ਤੇ ਹੀ ਆਪਾਂ ਨਾਲ ਦੀ ਨਾਲ ਦੇ ਦਿਓ। ਨਾਲ ਕੋਈ ਸਵਿਚ ਬੋਰਡ ਆ, ਕੁਛ ਹੈ ਉੱਥੇ ਹੀ, ਤੇ ਬਿਲਕੁਲ ਬਹੁਤ ਵਧੀਆ ਚੀਜ਼ ਹੈ। ਤੇ ਇੱਧਰ ਇਹ ਵਾਲੀ ਆਈਟਮ ਆ ਗਈ ਹੈ ਜਿਹਦੇ 'ਚ ਆਪਾਂ ਡਰਾਈ ਫਰੂਟਸ ਵਗੈਰਾ ਪਾ ਸਕਦੇ ਆ। ਇਹ ਚਾਰ ਦਾ ਸੈੱਟ ਆਉਂਦਾ, ਤਿੰਨ ਦਾ ਵੀ ਆਉਂਦਾ, ਠੀਕ ਹੈ ਜੀ। ਇਹ ਚਾਰ ਦਾ ਸੈੱਟ ਹੈ, ਇੱਕੋ ਸਾਈਡ ਤੇ ਪਿਆ। ਕੰਚ ਦੇ ਢੱਕਣ ਵਾਲੀ, ਸੌਰੀ, ਕੰਚ ਦੀਆਂ ਹੀ ਕਟੋਰੀਆਂ ਵੱਡੀਆਂ ਵੱਡੇ ਸਾਈਜ਼ ਦੀਆਂ, ਜੋ ਮਰਜ਼ੀ ਪਾਓ। ਸਾਰੀ ਆਈਟਮ ਬਹੁਤ ਵਧੀਆ ਹੈ। ਤੇ ਬਾਕੀ ਇਹ ਕੈਸਟਰੋਲ ਆ, ਚਪਾਤੀ ਬਾਕਸ, ਜੋ ਮਰਜ਼ੀ ਪਾਓ, ਚਪਾ ਉਹ ਪਾਓ, ਸਬਜ਼ੀ ਸੁਬਜੀ ਪਾਓ। ਇੱਕ ਇਹ ਜਿਹੜੀ ਆਈਟਮ ਹੈ, ਇੱਕ ਇਹ ਵੀ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆ।
ਤੇ ਆਹ ਦੇਖੋ ਜੀ, ਜੇ ਆਪਾਂ ਨੇ ਓਵਨ ਦੇ ਵਿੱਚ ਚਾਵਲ ਬਣਾਉਣੇ ਆ ਤੇ ਇਹ ਕੰਚ ਦਾ ਹੀ ਹੈ, ਬੋਰੋਸਿਲ ਬ੍ਰਾਂਡ ਦਾ, ਗੋਲ ਵਾਲਾ ਹੈਂਡਲ ਲੱਗੇ ਹੋਏ ਆ ਕੰਚ ਦੇ ਹੀ ਨਾਲ ਥੋੜੇ ਥੋੜੇ ਚੰਗੀ ਤਰ੍ਹਾਂ ਉਠਾਉਣ ਵਾਸਤੇ, ਤੇ ਕੰਚ ਦਾ ਹੀ ਢੱਕਣ ਹੈ ਜੀ। ਤੇ ਆਹ ਵਾਲੀ ਆਈਟਮ ਹੈ, ਇਹ ਵੀ ਕਿਸੇ ਨੂੰ ਗਿਫਟ ਦੇਣੀ ਆ ਉਹਦੇ ਲਈ ਵੀ ਠੀਕ ਆ, ਆਪ ਯੂਜ ਕਰਨੀ ਆ ਘਰ ਦੇ ਵਿੱਚ ਉਹਦੇ ਲਈ ਵੀ ਠੀਕ ਹੈ। ਠੀਕ ਹੈ ਜੀ। ਤੇ ਬਾਕੀ ਹੋਰ ਬਹੁਤ ਸੋਹਣੀ ਇੱਕ ਹੋਰ ਆਈਟਮ ਆਈ ਹੈ, ਉਹ ਵੀ ਬਹੁਤ ਵਧੀਆ। ਇੱਧਰ ਇਹ ਗਲਾਸ ਸੈੱਟ ਹੈ, ਵੱਡੇ ਗਲਾਸ ਵੀ ਹੈ, ਛੋਟੇ ਵੀ ਹੈ। ਬਹੁਤ ਪਿਆਰੇ ਗਲਾਸ, ਬਹੁਤ ਸੋਹਣੇ, ਆਈਟਮ ਬਹੁਤ ਜ਼ਿਆਦਾ ਵਧੀਆ ਹੈ। ਤੇ ਗੋਲਡਨ ਲਾਈਨ, ਗੋਲਡਨ ਲਾਈਨ ਇਹਨਾਂ ਦੀ। ਤੇ ਬਾਕੀ ਇਹ ਹੋਟ ਕੇਸ ਆਏ ਹੈ। ਠੀਕ ਹੈ ਜੀ, ਇਹ ਵਾਲੇ ਜਿਹੜੇ ਸੈਂਟਰ ਦੇ ਵਿੱਚ ਪਏ ਆ ਹੋਟ ਕੇਸ, ਕਲਰ ਦੇਖੋ ਸਾਰੇ ਇੱਕ ਤੋਂ ਇੱਕ ਕਲਰ ਹੈ, ਬਹੁਤ ਪਿਆਰੇ ਕਲਰ ਹੈ। ਤੇ ਤੁਸੀਂ ਇਹਦੇ ਚੋਂ ਜਿਹੜਾ ਮਰਜ਼ੀ ਕਲਰ ਮੰਗਵਾ ਸਕਦੇ ਹੋ। ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਇਹਦੇ ਪ੍ਰਾਈਜ਼ ਵੀ ਦੱਸਦੇ ਹਾਂ। ਤੇ ਉੱਪਰ ਹੋਰ ਵੀ ਡਿਜ਼ਾਈਨਿੰਗ ਆਈ ਹੈ ਨਵੀਂ ਤੋਂ ਨਵੀਂ ਸਾਰੇ। ਇਹ ਵੀ ਕਿਸੇ ਨੂੰ ਗਿਫਟ ਦੇਣਾ ਉਹਦੇ ਲਈ ਵੀ ਠੀਕ ਆ, ਘਰ 'ਚ ਯੂਜ਼ ਕਰਨਾ ਉਹਦੇ ਲਈ ਵੀ ਠੀਕ ਹੈ। ਇਹਦਾ ਕਲਰ ਦੇਖੋ ਤੁਸੀਂ, ਆ ਕਿਸ਼ਤੀ ਬੋਟ ਡਿਜ਼ਾਈਨ ਹੈ ਤੇ ਥ੍ਰੀ ਪੀਸ ਦਾ ਸੈੱਟ ਹੈ। ਇੱਥੇ ਜਦੋਂ ਵੀ ਕਿਸੇ ਦੇ ਘਰ ਫੰਕਸ਼ਨ ਹੁੰਦਾ, ਆਪਾਂ ਕਦੇ ਕਿਸੇ ਦੇ ਜਾਂਦੇ ਆ ਨਾ, ਇਹ ਆਈਟਮਾਂ ਹਰ ਕਿਸੇ ਘਰ ਦੇ ਵਿੱਚ ਸਰਵ ਕਰਨ ਵਾਸਤੇ ਅਗਲੇ ਯੂਜ਼ ਕਰਦੇ ਆ। ਬਹੁਤ ਵਧੀਆ ਆਈਟਮ ਹੈ ਇਹ, ਬਹੁਤ ਜ਼ਿਆਦਾ ਵਧੀਆ। ਕਿ ਆਈਟਮ ਆਈ ਹੈ, ਇਹ ਚੌਰਸ ਟਰੇ ਦੇ ਵਿੱਚ ਆਈ ਹੈ, ਡਰਾਈ ਫਰੂਟਸ ਬਾਕਸ, ਬਹੁਤ ਪਿਆਰੀ ਆ, ਕਲਰ ਬਹੁਤ ਸੋਹਣਾ, ਗ੍ਰੇ ਬਲੈਕ ਕਲਰ ਆਇਆ। ਤੇ ਇੱਧਰ ਇਹ ਗੋਲਡਨ ਢੱਕਣ ਤੇ ਸਿਲਵਰ ਦੇ ਵਿੱਚ ਇੱਕ ਇਹ ਵਾਲਾ ਆਇਆ। ਦੇਖੋ ਤੁਸੀਂ ਆਈਟਮ ਜਿੰਨੀ ਚਮਕ ਇਹਦੇ ਚ ਹੋਣਾ ਨਾ, ਉਨੀ ਚਮਕ ਬਾਕੀ ਆਪਣੇ ਹੱਥ ਰੱਖਣੀ ਚੀਜ਼ ਨੂੰ, ਉਨੀ ਚਮਕ ਫੇਰ ਹੈ। ਇਹ ਵੀ ਚਾਰ ਦਾ ਸੈੱਟ ਹੈ। ਠੀਕ ਹੈ ਜੀ, ਜਿਹੜਾ ਇਹ ਵਾਲਾ ਪਹਿਲਾਂ ਦਿਖਾਇਆ ਗ੍ਰੇ ਬਲੈਕ, ਔਰ ਇਹ ਵੀ ਚਾਰ ਦਾ ਸੈੱਟ ਹੈ ਜੀ। ਇਹ ਆ ਗਿਆ ਜੀ ਪੰਜ ਪੀਸਾਂ ਦਾ ਸੈੱਟ। ਜੇ ਕਿਸੇ ਨੇ ਥੋੜਾ ਡਰਾਈ ਫਰੂਟ ਕੁਛ ਇੱਕ ਆਈਟਮ ਵੱਧ ਜਾਂ ਵੱਧ ਜਾਂਦੀ ਹੈ, ਠੀਕ ਹੈ ਜੀ। ਤੇ ਇਹ ਵੀ ਇਹ ਵੀ ਗੋ ਇਹ ਗੋਲਡਨ ਢੱਕਣ ਚ ਆ ਗਿਆ, ਸਿਲਵਰ ਢੱਕਣ ਦੇ ਵਿੱਚ ਆ ਗਿਆ। ਟਰੇ ਉਸ ਹਿਸਾਬ ਨਾਲ ਨਾਲ ਹੀ ਟਰੇ ਮਿਲੇਗੀ ਜੀ। ਇਹ ਗੋਲ ਟਰੇ ਵਾਲਾ ਬਹੁਤ ਹੈਵੀ ਹੈ ਜੀ। ਤੇ ਆਪਣਾ ਸਾਰੇ ਉਹਦੇ ਵਿੱਚ ਹੈ। ਇੱਧਰ ਇਦਾਂ ਇਹ ਆ ਗਿਆ ਜੀ ਪਿੰਕ ਢੱਕਣ ਦੇ ਵਿੱਚ, ਬੇਬੀ ਪਿੰਕ ਕਲਰ ਜੀ, ਬਹੁਤ ਪਿਆਰਾ, ਬਹੁਤ ਸੋਹਣਾ। ਸਾਰੇ ਇਹਦੇ ਵਿੱਚ ਜਿਹੜਾ ਤੁਹਾਨੂੰ ਇਸ ਆਈਟਮ ਦੇ ਵਿੱਚ ਪਸੰਦ ਆਏ ਨਾ, ਇਹ ਜਿੱਦਾਂ ਹੈਗਾ ਨਾ ਇਹ ਉਦਾਂ ਹੀ ਰਹਿਣਗੇ, ਕਿਉਂਕਿ ਇਹ ਚੀਜ਼ਾਂ ਆਪਾਂ ਨੇ ਬਹੁਤ ਜ਼ਿਆਦਾ ਸੇਲ ਕੀਤੀਆਂ ਹੋਈਆਂ। ਫਿਰ ਹੁਣ ਨਵੇਂ ਨਵੇਂ ਕੁਝ ਹੋਰ ਡਿਜ਼ਾਈਨਿੰਗ ਦੇ ਵਿੱਚ ਆ ਜਾਂਦੀ ਆ। ਤੇ ਬਾਕੀ ਗਿਫਟ ਆਈਟਮਸ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ ਗਿਫਟ ਆਈਟਮਸ ਹੈ। ਤੇ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੀ ਹੈ, ਬਹੁਤ ਸੋਹਣੀ ਸਾਰੇ ਗਿਫਟ ਆਈਟਮ ਹੈ। ਤੇ ਇੱਕ ਇਹ ਜੇ ਕਿਸੇ ਨੇ ਸੌ ਪੀਸ ਦੇ ਵਿੱਚ ਬੁੱਧਾ ਜੀ ਰੱਖਣੇ ਹੈ, ਹੋਰਸ, ਠੀਕ ਹੈ ਜੀ, ਇਦਾਂ ਸਾਰੀ ਆਈਟਮ ਬਹੁਤ ਵਧੀਆ ਹੈ, ਬਹੁਤ ਸੋਹਣੀ ਹੈ।
ਤੇ ਇੱਧਰ ਹੀ ਆ ਗਈਆਂ ਟਰੇਆਂ। ਠੀਕ ਹੈ, ਦੀਵਾਲੀ ਦੇ ਮੌਕੇ ਤੇ ਹਰ ਇੱਕ ਚੀਜ਼ ਬਹੁਤ ਜ਼ਿਆਦਾ ਵਧੀਆ, ਬਹੁਤ ਸੋਹਣੀ ਹੈ ਹਰ ਇੱਕ ਚੀਜ਼। ਤੇ ਬਾਕੀ ਕਿਸੇ ਨੇ ਪਾਣੀ ਵਾਲੀਆਂ ਬੋਟਲਸਾਂ ਸਾਰੀਆਂ ਜੀ ਕੰਪਨੀ ਦੀਆਂ ਨੇ, ਆਪਣੇ ਬੱਚਿਆਂ ਦੇ ਲਈ ਮੰਗਵਾਉਣੀਆਂ ਤਾਂ ਤੁਸੀਂ ਇਹ ਵੀ ਮੰਗਵਾ ਸਕਦੇ ਹੋ। ਤੇ ਇੱਧਰ ਇਹ ਕਲਰ ਇਹ ਵੀ ਸਾਰੇ ਬਹੁਤ ਪਿਆਰੀ ਆਈਟਮ ਹੈ। ਆਪਾਂ ਆਪਣੇ ਘਰ ਦੇ ਲਈ ਬਹੁਤ ਕੁਝ ਮੰਗਵਾਉਂਦੇ ਹਾਂ, ਤਾਂ ਕਿਉਂ ਨਾ ਆਪਾਂ ਆਪਣੇ ਬੱਚਿਆਂ ਲਈ ਵੀ ਮੰਗਵਾਈਏ। ਰੈੱਡ ਕਲਰ ਦੇਖੋ ਤੁਸੀਂ, ਬਹੁਤ ਪਿਆਰਾ ਰੈੱਡ ਔਰ ਇੱਕ ਵਾਈਟ, ਇਹ ਸਾਰਿਆਂ ਨਾਲੋਂ ਅਲੱਗ ਜਿਹੀ ਹੈ। ਤੇ ਬੇਬੀ ਪਿੰਕ ਦਾ ਤਾਂ ਕਹਿਣਾ ਹੀ ਕਿਆ ਹੀ। ਤੇ ਇੱਧਰ ਇਹ ਵੀ ਸਾਰੇ ਕਲਰ ਕੋ ਦੇਖੋ, ਅਗਰ ਲੜਕੀਆਂ ਲਈ ਲੈਣੀ ਆ, ਪਾਈਪ ਵੀ ਮੋਟਾ ਹੈ, ਮੋਟੀ ਲੜਕੀ ਲਈ ਲੈਣੀ ਆ, ਤੇ ਕਲਰ ਵੀ ਬਹੁਤ ਪਿਆਰਾ, ਬਹੁਤ ਰਾਣੀ ਕਲਰ ਹੈ। ਆ ਦੇਖੋ ਜੀ, ਕੋਈ ਬੋਰੋਸਿਲ ਦੇ ਨਾ ਕਾਫੀ ਸਾਰੀ ਨਾ ਆਈਟਮ ਲੈ ਰਹੀ ਹੈ। ਤੇ ਆ ਦੇਖੋ, ਇਹਦੇ ਵਿੱਚ ਆਹ ਬਾਉਲ ਹੈ, ਇਹ ਮੈਂ ਨਹੀਂ ਲੈ ਰਹੀ ਹੈਗੀ ਵੈਸੇ, ਇੱਥੇ ਕੋਈ ਅੱਗੇ ਸਮਾਨ ਲੈਣ ਚਲੇ ਗਏ, ਉਹਨਾਂ ਦਾ ਪਿਆ, ਇਹ ਉਹਨਾਂ ਨੇ ਗਿਫਟ ਦੇਣੇ ਆ। ਤੇ ਛੇ ਕੱਪ ਹੈ ਵਿੱਚ ਤੇ ਦੋ ਬਾਉਲ ਹੈ, ਜਿਵੇਂ ਕਿ ਦੋ ਦੇ ਵਿੱਚ ਆਪਾਂ ਨਮਕੀਨ ਪਾ ਦਿਓ ਤੇ ਇਹ ਕੱਪ ਹੈ। ਸ਼ੇਪ ਬਹੁਤ ਸੋਹਣੀ ਸ਼ੇਪ ਆਈ ਹੈ ਕੱਪਾਂ ਦੀ, ਬਹੁਤ ਸੋਹਣੀ, ਨਾ ਤਾਂ ਜ਼ਿਆਦਾ ਚਾਹ ਪਾਈ ਜਾਏਗੀ ਨਾ ਘੱਟ, ਬਹੁਤ ਪਿਆਰਾ, ਬਹੁਤ ਸੋਹਣਾ ਸੈੱਟ ਹੈ, ਬਹੁਤ ਹੀ ਵਧੀਆ। ਆ ਦੇਖੋ ਜੀ, ਕਿਸੇ ਨੇ ਇੱਕ, ਦੋ, ਤਿੰਨ, ਚਾਰ, ਪੰਜ ਸੈੱਟ ਲਏ ਆ, ਆਪਣੇ ਕਿਸੇ ਨੂੰ ਗਿਫਟ ਦੇਣੇ ਹੋਣਗੇ, ਨਾਲ ਇੱਕ ਸਾਰ ਦੇ ਆ, ਕੋਈ ਜ਼ਿਆਦਾ ਬੜਾ ਨਹੀਂ, ਛੋਟਾ ਨਹੀਂ, ਬਹੁਤ ਵਧੀਆ। ਹੁਣ ਆ ਗਏ ਆਪਾਂ ਘਰ, ਘਰ ਆ ਗਏ ਆ। ਤੇ ਕਿਹੜੇ ਟਾਈਮ ਦੇ ਨਿਕਲੇ ਹੋਏ ਸੀ, ਘਰ ਹੁਣੀ ਆਏ ਆ। ਤੇ ਆਪਣਾ ਹੁਣ ਤੁਹਾਡੇ ਨਾਲ ਸਮਾਨ ਸ਼ੇਅਰ ਕਰਦੇ ਆ। ਪਹਿਲਾਂ ਤਾਂ ਤੁਹਾਨੂੰ ਇਹ ਚੀਜ਼ ਦਿਖਾਣੀ ਆ। ਇਹ ਮੇਰੇ ਕੋਲ ਨਾ ਹੁਣ ਛੇਵੀਂ ਸੱਤਵੀਂ ਵਾਰ ਆ ਗਏ ਨੇ, ਇਸ ਚੀਜ਼ ਦੀ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਹੈ। ਇੱਕ ਤਾਂ ਆਪਾਂ ਨੇ ਨੂਰ ਮਹਿਲ ਭੇਜਣੇ ਆ, ਉਹਨਾਂ ਦਾ ਤਾਂ ਅੰਦਰ ਪਿਆ ਮੰਦਰ ਦੇ ਵਿੱਚ ਸਮਾਨ, ਉਹ ਹੁਣ ਪੈਕ ਕਰਨਾ। ਤੇ ਟੇਪਾਂ ਨਹੀਂ ਹੈਗੀਆਂ, ਟੇਪਾਂ ਹੁਣ ਲਿਆਉਣੀਆਂ ਨੇ। ਨਾ ਤਾਂ ਵਾਈਟ ਟੇਪ ਆ, ਵਾਈਟ ਟੇਪ ਤਾਂ ਥੋੜੀ ਜਿਹੀ ਪਈ ਵੀ ਆ, ਖਾਕੀ ਟੇਪ ਖਤਮ ਹੋ ਰਹੀ ਹੈ, ਖਾਕੀ ਟੇਪ ਦਾ ਤਾਂ ਮਾੜਾ ਜਿਹਾ ਵੀ ਤਿਣਕਾ ਨਹੀਂ ਹੈਗਾ। ਸਗੋਂ ਮੈਂ ਭੈਣ ਦੇ ਸੂਟ ਮੰਗਵਾਏ ਸੀਗੇ ਉਹਨਾਂ ਨੇ, ਉਹਨਾਂ ਦੇ ਵੀ ਨਹੀਂ ਭੇਜੇ ਹੈਗੇ ਕੱਪੜੇ। ਇੱਧਰ ਪਾਇਲ ਆ ਲੁਧਿਆਣੇ ਦੇ ਕੋਲ, ਉਹਨਾਂ ਦੇ ਵੀ ਨਹੀਂ ਪਏ, ਇਸੀ ਕਰਕੇ ਉਹਨਾਂ ਦਾ ਸਮਾਨ ਅੰਦਰ ਪਿਆ। ਹੁਣ ਇਹ ਜਾਏਗਾ ਜੀ ਆਪਣਾ ਮੋਗੇ, ਇਹ ਖਾਸ ਮੋਗੇ ਜਾਏਗਾ, ਇਹ ਸਾਰਾ ਸਮਾਨ ਆਪਣਾ ਮੋਗੇ ਜਾਏਗਾ। ਇਹ ਜਾਣਗੇ ਜੀ ਯੂ ਐਸ ਏ, ਇਹ ਆਪਣਾ ਯੂ ਐਸ ਏ ਦਾ ਪਾਰਸਲ ਹੈ। ਜਿਨ੍ਹਾਂ ਦੇ ਕੰਬਲ ਨੇ, ਚਾਦਰਾਂ ਨੇ ਤੇ ਡਿਨਰ ਸੈੱਟ ਹੈ। ਹਜੇ ਦੀਦੀ ਕਹਿੰਦੇ ਵੀ ਹਜੇ ਨਾ ਹਫਤਾ ਦਸ ਦਿਨ ਨਾ ਰੱਖ ਲਓ ਤੁਸੀਂ ਸਮਾਨ, ਵੀ ਮੇਰਾ ਨਾ ਹੋਰ ਬਲਕ ਚ ਇਕੱਠਾ ਹੋ ਜਾਂਦਾ। ਪੇਮੈਂਟ ਤਾਂ ਪਰ ਉਹ ਨਾਲ ਦੀ ਨਾਲ ਪਾਈ ਜਾਂਦੇ ਨੇ, ਪੇਮੈਂਟ ਉਹਨਾਂ ਨੇ ਪਹਿਲਾਂ ਵੀ ਮੈਨੂੰ, ਤੇ ਬਿਨਾਂ ਪੇਮੈਂਟ ਤੋਂ ਤਾਂ ਦੇਖੋ ਜੀ ਮੇਰੇ ਕੋਲ ਵੀ ਇੰਨੀ, ਮੈਂ ਵੀ ਘਰ ਤੋਂ ਪੂਰੀ ਪੂਰੀ ਆ। ਪੇਮੈਂਟ ਜਿਵੇਂ ਜਿਵੇਂ ਦੀਦੀ ਪਾਉਂਦੇ ਨੇ, ਜਿੱਦਾਂ ਜਿੱਦਾਂ ਮੈਂ ਦੀਦੀ ਨੂੰ ਪਿਕਸ ਪਾਉਂਦੀ ਆ, ਉਦਾਂ ਉਦਾਂ ਰੇਟ ਦੱਸ ਦਿੰਦੇ ਆ, ਉਦਾਂ ਉਦਾਂ ਹੀ ਦੀਦੀ ਮੈਨੂੰ ਪੇਮੈਂਟ ਕਰ ਦਿੰਦੇ ਨੇ। ਠੀਕ ਹੈ ਜੀ, ਬੈਂਕ ਅਕਾਊਂਟ ਦੇ ਵਿੱਚ ਆਪਣੀ ਆ ਜਾਂਦੀ ਹੈ ਤੇ ਆਪਾਂ ਕਢਵਾ ਕੇ ਅਗਲੇ ਦੀ ਚੀਜ਼ ਲਿਆ ਕੇ ਅਗਲੇ ਨੂੰ ਦਿਖਾ ਦਿੰਦੇ ਆ ਵੀਡੀਓ ਦੇ ਵਿੱਚ। ਕੰਬਲ ਲਿਆਂਦੇ, ਡਿਨਰ ਸੈੱਟ ਲਿਆਂਦਾ, ਚਾਦਰਾਂ ਲਿਆਂਦੀਆਂ, ਪਰ ਚਾਦਰਾਂ ਦਾ ਬਲੌਗ ਹਜੇ ਬਣਿਆ ਨਹੀਂ ਹੈਗਾ, ਟਾਈਮ ਹੀ ਨਹੀਂ ਲੱਗਿਆ ਹੈਗਾ, ਦੋ ਤਿੰਨ ਦਿਨ ਹੋ ਗਏ, ਬਹੁਤ ਬਿਜੀ ਸੀਗੇ। ਤੇ ਹੁਣ ਕੱਲ੍ਹ ਨੂੰ ਦੇਖਾਂ ਜਾਂ ਫਿਰ ਮੰਡੇ ਨੂੰ ਪਾਵਾਂਗੇ ਚਾਦਰਾਂ ਦਾ, ਕਿਉਂਕਿ ਹਾਲੇ ਇਹਨਾਂ ਦਾ ਦਸ ਬਾਰਾਂ ਦਿਨਾਂ ਤੱਕ ਪਾਰਸਲ ਨਿਕਲੂਗਾ ਯੂ ਐਸ ਏ ਵਾਲਿਆਂ ਦਾ। ਤੇ ਬਾਕੀ ਹਜੇ ਦੀਦੀ ਕਹਿੰਦੇ ਮੈਂ ਹੋਰ ਵੀ ਸਮਾਨ ਦਾ ਆਰਡਰ ਦੇਣਾ, ਵੀ ਹੁਣ ਇਕੱਠਾ ਹੀ ਮੰਗਵਾ ਲੈਂਦੀ ਆ ਘੜੀ ਘੜੀ ਨਾਲੋਂ। ਮੈਂ ਕਿਹਾ ਠੀਕ ਹੈ ਜੀ। ਤੇ ਆਹ ਹੈਗੇ ਆ ਜੀ ਕੈਸਟਰੋਲ, ਬਹੁਤੇ ਵੇਟ ਨਹੀਂ ਹੈਗਾ, ਇਹ ਲਾਈਟ ਵੇਟ ਦੇ ਵਿੱਚ ਹੈ, ਕਲਰ ਬਹੁਤ ਸੋਹਣਾ ਹੈ। ਇਹ ਹੈਗਾ ਜੀ ਜਿਵੇਂ ਬਿਲਕੁਲ ਫਿੱਕੀ ਜਿਹੀ ਇਲਾਇਚੀ ਦਾ ਰੰਗ ਹੁੰਦਾ, ਇਹ ਉਸ ਕਲਰ ਦੇ ਵਿੱਚ ਹੈ ਜੀ। ਇਹ ਹੈਗਾ ਜੀ ਚਪਾਤੀ ਬਾਕਸ ਤੇ ਇਹਦਾ ਇੱਕ ਇਹਦਾ ਢੱਕਣ ਆ ਜੀ, ਇਹ ਕੰਚ ਦੇ ਢੱਕਣ ਆ, ਪਰ ਸਾਰਿਆਂ ਦੇ ਢੱਕਣ ਨਾ ਕੰਚ ਦੇ ਨੇ। ਤੇ ਇਹਨਾਂ ਨੂੰ ਆਪਾਂ ਨਾ ਓਵਨ ਦੇ ਵਿੱਚ ਵੀ ਰੱਖ ਕੇ ਨਾ ਚੀਜ਼ ਕੋਈ ਵੀ ਗਰਮ ਕਰਨਾ, ਕੁਛ ਕਰਨਾ ਨਾ, ਐਨ ਕਰ ਸਕਦੇ ਹਾਂ, ਠੀਕ ਹੈ ਜੀ। ਇਹ ਕੰਚ ਦੇ ਢੱਕਣ ਵਾਲਾ ਆ ਗਿਆ। ਇਹ ਹੈਗਾ ਜੀ ਚਪਾਤੀ ਬਾਕਸ।
ये भी कांच का ही है।
ਇਹ ਹਾਂ ਹਾਂ ਇਹ ਸੈੱਟ ਆ ਪੁੱਤ। ਤੇ ਜਿਹੜਾ ਇਹ ਵਾਲਾ ਹੈ ਜੀ, ਇਹਦੇ ਇਹ ਹੋ ਗਿਆ ਜੀ ਤਰੀ ਵਾਲੀ ਸਬਜ਼ੀ ਦਾ, ਥ੍ਰੀ ਪੀਸ ਦਾ ਸੈੱਟ ਹੈ, ਇਹਦਾ ਵੀ ਕੰਚ ਦਾ ਢੱਕਣ ਹੈ। ਤੇ ਇਹ ਹੈਗਾ ਜੀ ਥ੍ਰੀ ਪੀਸ ਦਾ ਸੈੱਟ, ਇਹ ਹੋ ਗਿਆ। ਤੇ ਇੱਕ ਜਿਹੜਾ ਇਹ ਇਹ ਮੈਨੂੰ ਦੇ ਦਿੱਤਾ। ਤੇ ਜਿਹੜਾ ਇਹ ਵਾਲਾ ਹੈ ਜੀ, ਇਹ ਹੋ ਗਿਆ ਜੀ, ਚਾਹੇ ਤੁਸੀਂ ਸੁੱਕੀ ਸਬਜ਼ੀ ਪਾ ਸਕਦੇ ਆ, ਚਾਹੇ ਤੁਸੀਂ ਇਹਦੇ ਵਿੱਚ ਰਾਇਤਾ ਪਾ ਸਕਦੇ ਆ, ਤੁਹਾਡੀ ਮਰਜ਼ੀ ਜੋ ਵੀ ਪਾਣਾ ਹੋਵੇ। ਤੇ ਇਹ ਆ ਗਿਆ ਜੀ ਥ੍ਰੀ ਪੀਸ ਦਾ ਸੈੱਟ, ਬਹੁਤ ਸੋਹਣਾ ਸੈੱਟ ਹੈ ਜੀ, ਬਹੁਤ ਪਿਆਰਾ। ਇੱਕ ਮਿੰਟ ਬੇਟੇ, ਇੱਕ ਮਿੰਟ। ਤੇ ਇਹਦਾ ਪ੍ਰਾਈਸ ਹੈਗਾ ਜੀ ਬਾਈ ਸੌ ਰੁਪਈਆ। ਭੈਣਾਂ ਨਾ ਬਹੁਤ ਕਮੈਂਟ ਕਰਦੇ ਨੇ, ਮੈਂ ਫੇਰ ਹਰ ਇੱਕ ਵੀਡੀਓ ਦੇ ਵਿੱਚ ਕਹਿੰਦੀ ਆ ਤੇ ਕਹਿ ਦਿੰਦੀ ਤੁਸੀਂ ਪ੍ਰਾਈਸ ਨਹੀਂ ਦੱਸਦੇ। ਮੈਂ ਕੱਲੀ ਕੱਲੀ ਚੀਜ਼ ਦਾ ਪ੍ਰਾਈਸ ਦੱਸਦੀ ਆ ਵੀ ਪ੍ਰਾਈਸ ਨਾਲ ਦੀ ਨਾਲ ਦੱਸਣ ਤੇ ਅਗਰ ਕਿਸੇ ਦਾ ਬਜਟ ਹੋਊਗਾ ਤਾਂ ਮੰਗਵਾਊਗਾ, ਨਹੀਂ ਕਿਸੇ ਦਾ ਬਜਟ ਹੋਊਗਾ ਤਾਂ ਉਹ ਨਹੀਂ ਮੰਗਵਾਊਗਾ, ਠੀਕ ਹੈ ਜੀ। ਤੇ ਇਹਦਾ ਪ੍ਰਾਈਸ ਹੈਗਾ ਜੀ ਬਾਈ ਸੌ ਰੁਪਏ ਤਿੰਨੋਂ ਕੈਸਟਰੋਲ ਦਾ। ਤੇ ਬਹੁਤ ਸੋਹਣੀ ਆਈਟਮ ਵੀ ਬਹੁਤ ਪਿਆਰੀ ਹੈ। ਇਹ ਸਾਰਾ ਸਟੀਲ ਹੈ ਜੀ ਵਿੱਚੋਂ, ਆ ਪਿਓਰ ਸਟੀਲ ਹੈ ਵਿੱਚੋਂ ਸਾਰਾ, ਠੀਕ ਹੈ ਨਾ ਜੀ। ਤੇ ਕੰਚ ਦੇ ਆ ਗਏ ਢੱਕਣ। ਤੇ ਇੱਕ ਇਹ ਆ ਗਿਆ ਜੀ ਆਪਣਾ ਬਾਈ ਨੰਬਰ ਦਾ ਫਰਾਈ ਪੈਨ ਜੀ, ਤੜਕਾ ਲਾਉਣ ਵਾਲਾ, ਸੌਰੀ ਤੜਕਾ ਲਾਉਣ ਵਾਲਾ। ਇਹਦੇ 'ਚ ਆਪਾਂ ਸਬਜ਼ੀ, ਰੋਜ਼ ਸਬਜ਼ੀ ਵੀ ਬਣਾ ਸਕਦੇ ਆ, ਜਿਵੇਂ ਕਿ ਸੁੱਕੀ ਸਬਜ਼ੀ ਆਪਾਂ ਨੇ ਦੋ ਆਲੂ ਭੁੰਨਣੇ ਆ ਬੱਚਿਆਂ ਵਾਸਤੇ। ਸਵੇਰੇ ਆਪਾਂ ਨੂੰ ਕਿੰਨੀ ਕਾਹਲੀ ਹੁੰਦੀ ਜਦੋਂ ਆਪਾਂ ਬੱਚਿਆਂ ਦੇ ਸਕੂਲ ਦੇ ਟਿਫਨ ਬਣਾਉਂਦੇ ਆ। ਰੁਕ ਜਾ ਪੁੱਤ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਦੇ ਮੈਨੂੰ, ਦੇ ਮੈਨੂੰ ਹੱਥ, ਮੈਨੂੰ ਦੇ ਦਿਆ ਤਾਂ ਥੋੜੇ ਜਿਹੇ ਪਿੱਛੇ ਹੋ ਕੇ ਬੈਠ ਪੁੱਤ, ਮੈਨੂੰ ਬਣਾ ਲੱਗੇ ਜੀ ਆਪਣਾ। ਚਾਹੇ ਆਪਾਂ ਮਾੜਾ ਜਿਹਾ ਬੱਚਿਆਂ ਵਾਸਤੇ ਸਕੂਲ ਵਾਸਤੇ, ਬੱਚੇ ਖਾਂਦੇ ਵੀ ਕਿੰਨਾ ਕੁ ਹਨਾ, ਫਟਾਫਟ ਇਹਦੇ ਵਿੱਚ ਨਾ ਜੀ ਆਪਾਂ ਸਬਜ਼ੀ ਬੱਚੇ ਬੱਚਿਆਂ ਦੀ ਸਵੇਰ ਦੀ ਨਾ ਸਕੂਲ ਜਾਣ ਵਾਸਤੇ ਲੰਚ ਦੇ ਵਿੱਚ ਪਾਉਣ ਵਾਸਤੇ ਸਬਜ਼ੀ ਬਣਾ ਸਕਦੇ ਹਾਂ, ਆਰਾਮ ਨਾਲ ਬਣ ਜਾਏਗੀ ਜੀ। ਇਹਦੇ ਵਿੱਚ ਨਾ ਟਰਾਈ ਪਲਾਈ ਦਾ ਇਹ, ਇਹਦੇ ਵਿੱਚ ਨਾ ਜੀ ਨੀਚੇ ਨਹੀਂ ਲੱਗੇਗੀ। ਨਹੀਂ ਆਮ ਆਪਾਂ ਤੜਕਾ ਲਾਣੀ ਆ, ਮੇਰੇ ਕੋਲ ਵੀ ਹੈਗੀ ਆ, ਉਹਦੇ ਚ ਆਪਾਂ ਜੇ ਸਬਜ਼ੀ ਵੀ ਗਰਮ ਕਰਦੇ ਆ ਨਾ, ਮਾੜੀ ਜਿਹੀ ਨੀਚੇ ਲੱਗਣ ਲੱਗ ਜਾਂਦੀ ਆ, ਕਿਉਂਕਿ ਇਹ ਤਾਂ ਬਹੁਤ ਪੁਰਾਣਾ, ਉਹ ਮੇਰੇ ਵਿਆਹ ਦਾ ਏ ਤੇ ਉਹ ਕਾਫੀ ਘਸ ਗਿਆ। ਇੱਕ ਗੱਲ ਕਰਦੀ ਆ, ਇਹ ਟਰਾਈ ਪਲਾਈ ਦਾ, ਇਹਦੇ ਵਿੱਚ ਨਹੀਂ ਚੀਜ਼ ਘਸੇਗੀ। ਇਹਦਾ ਬਾਕਸ ਇਹ ਬਾਈ ਸੈਂਟੀਮੀਟਰ ਦਾ ਜੀ ਤੇ ਇਹਦਾ ਪ੍ਰਾਈਸ ਹੈਗਾ ਜੀ ਤਿੰਨ ਹਜ਼ਾਰ ਪਚਾਸੀ ਰੁਪਏ ਦਾ। ਇਹਦੇ ਨਾਲ ਦਾ ਹੀ ਆਪਾਂ ਨੇ ਨਾ ਆਪਾਂ ਨੇ ਕਿੱਥੇ ਭੇਜਿਆ? ਕੈਨੇਡਾ ਭੇਜਿਆ, ਪਰ ਉਹਨਾਂ ਨੇ ਨਾ ਇਹ ਕਿੰਨੇ ਬਾਈ ਨੰਬਰ ਦਾ, ਉਹਨਾਂ ਨੇ ਚੌਵੀ ਨੰਬਰ ਦਾ ਮੰਗਵਾਇਆ ਸੀ, ਇਸ ਤੋਂ ਵੱਡਾ ਸੀ ਤੇ ਉਹਦੇ ਢੱਕਣ ਸੀਗਾ ਉਹਦੇ ਉੱਪਰ। ਠੀਕ ਹੈ ਜੀ। ਤੇ ਇਹ ਬਹੁਤ ਸੋਹਣਾ, ਬਹੁਤ ਵਧੀਆ ਇਹਦਾ, ਮਤਲਬ ਕਿ ਬਹੁਤ ਜ਼ਿਆਦਾ ਹੈਵੀ ਹੈ ਤੇ ਡੰਡੀ ਇਹਦੀ ਗਰਮ ਨਹੀਂ ਹੋਏਗੀ ਜੀ। ਠੀਕ ਹੈ। ਤੇ ਹੁਣ ਆ ਗਈ ਜੀ ਆਪਣੇ ਦਸਵੇਂ ਤਵੇ ਦੀ ਵਾਰੀ। ਇਹ ਦਸਵਾਂ ਤਵਾ ਆਇਆ ਆਪਣਾ ਇਸ ਮਹੀਨੇ ਦੇ ਵਿੱਚ। ਤੇ ਦੀਦੀ ਫਿਰ ਹੱਸਣਗੇ ਯੂਰਪ ਵਾਲੇ, ਗ੍ਰੀਸ ਵਾਲੇ, ਤੇ ਉਹਨਾਂ ਕੋਲ ਹਜੇ ਨਹੀਂ ਪਹੁੰਚਿਆ ਹੈਗਾ, ਰਸਤੇ ਦੇ ਵਿੱਚ ਹੈ ਸਮਾਨ, ਬਹੁਤ ਪਿਆਰਾ। ਹੁਣ ਗਿਆਰ੍ਹਵਾਂ ਤਵਾ ਮੈਂ ਆਪਣੇ ਵਾਸਤੇ ਲੈ ਕੇ ਆਉਂਗੀ, ਪਰ ਹਜੇ ਆਪਾਂ ਦੀਵਾਲੀ ਦੇ ਨੇੜੇ ਲੈ ਕੇ ਆਵਾਂਗੇ। ਆਪਣੇ ਕੋਲ ਹੈ ਨਹੀਂ ਧਨਤੇਰਸ ਨੂੰ ਬੇਟੇ ਕਾਲੀ ਚੀਜ਼ ਨਹੀਂ ਲਊਂਗੀ, ਉਹ ਹੈ ਹੋਰ ਕੋਈ ਚੀਜ਼ ਲੈ ਲੂੰਗੀ ਇੱਕ ਛੋਟੀ ਜਿਹੀ ਨਾਲ ਪਹਿਲਾਂ ਕਟੋਰੀ ਅੱਗੇ ਪਿੱਛੇ ਲੈ ਆਵਾਂਗੇ।
धनतेरस को ले आना। धनतेरस को।
ਧਨਤੇਰਸ ਨੂੰ ਨਾ ਵੈਸੇ ਲੋਹਾ ਨਹੀਂ ਲੈਂਦੇ ਹੁੰਦੇ, ਸਟੀਲ ਲੈਂਦੇ ਹੁੰਦੇ ਆ। ਇਹ ਵੈਸੇ ਹੈ ਤਾਂ ਨੌਨ ਸਟਿਕ ਹੈ ਤੇ ਠੀਕ ਹੈ। ਤੇ ਇਹ ਆ ਗਿਆ ਜੀ। ਇਹ
ये हमारे गैस के ऊपर आ जाएगा।
ਹੈ ਨਹੀਂ, ਸੈਂਟਰ 'ਚ ਸਾਰੇ 'ਚ ਹਵਾ ਲੱਗੂਗੀ ਨਾ, ਹਵਾ ਕਹਿ ਰਹੀ ਹਾਂ ਉਹ ਆਪਣਾ ਲੋ ਲੱਗੂਗੀ, ਸਗੋਂ ਖਾਣਾ ਜੋ ਵੀ ਬਣਾਉਣਾ ਹੈ, ਚਿੱਲਾ ਜੋ ਵੀ ਬਣਾਉਣਾ, ਸਾਰੇ ਨੂੰ ਪੂਰੀ ਪ੍ਰੋਪਰ ਉਹ ਲੱਗੇਗੀ ਗੈਸ, ਫਿਰ ਬਹੁਤ ਵਧੀਆ ਰਹੇਗਾ। ਠੀਕ ਹੈ ਨਾ।
और आप दूध वाली आंटी का पता करके आए थे वो?
ਹਾਂ, ਦੁੱਧ ਮੇਰੇ ਸਾਡੇ ਜਿੱਥੇ ਦੁੱਧ ਲਾਇਆ, ਹਜੇ ਦੁੱਧ ਤੇ ਯਾਦ ਆ ਗਿਆ, ਦੁੱਧ ਵੀ ਲੈ ਕੇ ਆਣਾ, ਫਿਰ ਮੈਂ ਲੇਟ ਹੋ ਗਈ। ਹੁਣ ਜਾਊਂਗੀ, ਉਹਨਾਂ ਨੂੰ ਪਤਾ ਕਿ ਮੋਨਿਕਾ ਲੇਟ ਆਉਂਦੀ ਹੁੰਦੀ ਵਿਚਾਰੀ, ਆਂਟੀ ਫਰਿੱਜ ਚਲਾ ਲੈਂਦੀ ਆ। ਤੇ ਫਿਰ ਹੁਣ ਜਾਊਂਗੀ। ਆਂਟੀ ਨੇ ਵੀ ਨਾ ਇਹਦੇ ਨਾਲ ਦੇ ਕੈਸਟਰੋਲ ਮੰਗਾਏ ਆ ਦੂਜੇ ਵਾਈਟ ਕਲਰ ਦੇ, ਉਹਨਾਂ ਦੇ ਕੱਲ੍ਹ ਨੂੰ ਲੈ ਕੇ ਆਵਾਂਗੇ ਕਿਉਂਕਿ ਹੁਣ ਪੈਸੇ ਘੱਟ ਗਏ ਸੀ।
नहीं, आंटी ने जो गैस वाली चीज बोलती वो पता की थी?
ਨਾ ਉਹ ਨਹੀਂ ਪਤਾ ਕਰੀ ਹੈਗੀ ਬੇਟੇ, ਕਿਉਂਕਿ ਰਸ਼ ਬਹੁਤ ਜ਼ਿਆਦਾ ਸੀਗਾ ਦੁਕਾਨ 'ਚ ਤੇ ਇਸ ਕਰਕੇ ਉਹਦਾ ਨਹੀਂ ਪਤਾ।
मैं भी।
ਆਂਟੀ ਨੇ ਨਾ ਉਹ ਮੰਗਾਇਆ ਇਹਦੇ ਨਾਲ ਦੇ ਜਿਹੜੇ ਗੋਲ ਨਹੀਂ ਆਉਂਦੇ ਹੈਗੇ ਢੱਕਣ ਵਾਲੇ, ਉਹ ਮੰਗਵਾਏ ਆਂਟੀ ਨੇ। ਉਹ ਫਿਰ ਮੇਰੇ ਕੋਲ ਪੈਸੇ ਇੰਨੇ ਹੈ ਨਹੀਂ ਸੀ, ਘੱਟ ਸੀਗੇ ਪੈਸੇ, ਫਿਰ ਮੈਂ ਕਿਹਾ ਚਲੋ ਕੱਲ੍ਹ ਨੂੰ ਲਿਆਉਂਗੀ। ਪਹਿਲਾਂ ਇਹ ਜਿਹੜਾ ਸਮਾਨ ਸਾਰਾ ਆਨਲਾਈਨ ਭੇਜਣਾ ਇਹ ਪੂਰਾ ਕਰ ਦਈਏ। ਠੀਕ ਹੈ ਜੀ। ਇਹ ਜਾਏਗਾ ਜੀ, ਇਹਨਾਂ ਨੇ ਨਾ ਅਮਰੀਕਾ ਜਾਣਾ ਇਹ ਦੀਦੀ ਉਹਨਾਂ ਨੇ, ਤੇ ਇਹਨੇ ਦੀਦੀ ਉਹਨਾਂ ਨੇ ਨਾ ਅਮਰੀਕਾ ਦੇ ਵਿੱਚ ਜਾਣਾ। ਉੱਥੇ ਅਮਰੀਕਾ ਦੇ ਵਿੱਚ ਜਾਣ ਵਾਸਤੇ ਉਹ ਵਿਚਾਰੀ ਸਮਾਨ ਇਕੱਠਾ ਕਰਦੇ ਨੇ। ਬਹੁਤ ਜ਼ਿਆਦਾ ਨਾਈਸ ਹੈ, ਇੰਨੀ ਕੁੜੀ ਨਾਈਸ ਹੈ ਨਾ, ਮੈਂ ਦੱਸ ਨਹੀਂ ਸਕਦੀ। ਉਹ ਦੇਖ ਲਓ ਕਿਹੜੇ ਦਿਨਾਂ ਦੀ ਨਾ ਵਿਚਾਰੀ ਪੈਸੇ ਪੂਸੇ ਪਾਈ ਜਾਂਦੀ ਹੈ, ਸਾਨੂੰ ਸਮਾਨ ਮੰਗਾਈ ਜਾਂਦੀ ਹੈ। ਕਦੇ ਉਹਨਾਂ ਨੇ ਇੰਨਾ ਹਿਸਾਬ ਕਿਤਾਬ ਨਹੀਂ ਕਰਿਆ, ਪਰ ਸਕਰੀਨਸ਼ਾਟ ਸਾਡੇ ਕੋਲ ਸਾਰੇ ਨੇ, ਸਾਡੇ ਅਕਾਊਂਟ ਦੇ ਵਿੱਚ ਆਏ ਹੋਏ ਨੇ ਵੀ ਕਿੰਨੇ ਪੈਸੇ ਆਨੇ ਆ, ਪਰ ਬਹੁਤ ਜ਼ਿਆਦਾ ਨਾਈਸ ਹੈ। ਪਤਾ ਕੀ ਹੈ ਜੀ, ਸਰਕਲ ਇਦਾਂ ਹੀ ਚੱਲਦਾ ਹੁੰਦਾ। ਉਹਨੂੰ ਵੀ ਪਤਾ ਹੈ ਵੀ ਦੀਦੀ ਦਾ ਕਿੰਨਾ ਕੁ ਕੰਮਕਾਰ ਹੈ, ਸਾਨੂੰ ਵੀ ਪਤਾ ਹੈ ਵੀ ਇਕੱਠੇ ਨਹੀਂ ਇੱਕ ਬੰਦਾ ਦੇ ਸਕਦਾ। ਜੇ ਇੱਕ ਬੰਦਾ ਤੀਹ ਪੈਂਤੀ ਹਜ਼ਾਰ ਦੇ ਭਾਂਡੇ ਮੰਗਵਾ ਰਿਹਾ ਨਾ, ਤਾਂ ਮਤਲਬ ਕਿ ਉਹਨਾਂ ਦੀ ਮਤਲਬ ਦੋ ਕੁ ਮਹੀਨੇ ਤੱਕ ਸ਼ਾਇਦ ਉਹਨਾਂ ਨੇ ਅਮਰੀਕਾ ਚਲੇ ਜਾਣਾ, ਤੇ ਉਹਨਾਂ ਦੇ ਭਾਂਡੇ ਆ ਜੀ, ਉਹਨਾਂ ਨੇ ਇੱਥੋਂ ਹੀ ਲੈ ਕੇ ਜਾਣੇ ਆ ਸਾਰੇ ਭਾਂਡੇ। ਬਹੁਤ ਸੋਹਣਾ ਤਵਾ ਹੈ, ਬਹੁਤ ਪਿਆਰਾ। ਹਾਏ ਹਾਏ, ਬਹੁਤ ਪਿਆਰਾ ਮੇਰਾ ਗੁਗਲੂ ਮੁਗਲੂ ਜਿਹਾ। ਤੇ ਲੋ ਜੀ, ਹਨਾ ਬਲੌਗ ਉੱਥੇ ਦੇ ਵੀ ਕਿੰਨਾ ਕੁ ਲੰਬਾ ਹੋ ਗਿਆ ਫਿਰ। ਤੇ ਆਹ ਡੋਂਗੇ ਜੀ, ਚਲੋ ਡੋਂਗੇ ਡੋਂਗੇ ਤਾਂ ਦਿਖਾ ਦਵਾਂ। ਹਾਂ,
मम्मी।
ਆ ਗਏ ਜੀ ਦੀਦੀ ਦੇ ਡੋਂਗੇ।
मम्मी, इनका क्या नाम है जब जाएगा?
ਹਾਂ ਪੁੱਤ। ਇਹ ਯੂ ਐਸ ਏ ਹੈ। ਇਹ ਇਹ ਦੀਦੀ ਨਾਮ ਤਾਂ ਹੈਗਾ ਹੋਆ ਅਹ ਮੇਰੇ ਨਾਲ ਉਹ ਆ ਕੁਲਵਿੰਦਰ ਕੌਰ, ਪਤਾ ਨਹੀਂ ਨਾ ਇਹਨਾਂ ਦਾ ਨਾਮ ਹੈ।
एवलीन है। एवलीन।
ਅਵਲੀਨ ਹੈ ਇਹ ਦੀਦੀ ਦੀ ਨਾਮ, ਬੇਟੀ ਦਾ ਨਾਮ ਆਇਆ ਸਾਡੇ ਕੋਲ ਤਾਂ ਲਿਖਿਆ ਹੋਇਆ ਹਲੇ ਤਾਂ ਅਵਲੀਨ ਕੌਰ ਦੇ ਨਾਮ ਤੇ ਆ। ਵੈਸੇ ਦੀ- ਦੀਦੀ ਦਾ ਨਾਮ ਨਾ ਤਜਿੰਦਰ ਕੌਰ ਹੈ ਤੇ ਹੁਣ ਯਾਦ ਆਇਆ। ਤੇ ਆ ਤਾਂ ਜੀ ਆਪਣੇ ਮੋਗੇ ਜਾਣਗੇ, ਠੀਕ ਹੈ ਜੀ। ਇਹ ਵੀ ਫੌਰਨ ਚਲੇ ਜਾਣਗੇ ਕਿਸੇ ਟਾਈਮ ਦੇ ਵਿੱਚ, ਚੰਦ ਕੁ ਦਿਨਾਂ ਦੇ ਵਿੱਚ। ਚਲੋ ਪਰਮਾਤਮਾ ਰਾਜੀ ਬਾਜੀ ਰੱਖੇ ਉਹਨਾਂ ਦੀ ਫੈਮਿਲੀ ਨੂੰ, ਛੋਟੇ ਛੋਟੇ ਬੱਚੇ। ਆ ਆ ਗਏ ਜੀ ਆਪਣੇ ਡੋਂਗੇ।
पहले परविंदर के।
ਇਹ ਤਾਂ ਹਲੇ ਤਾਂ ਦੋ ਸੈੱਟ ਨੇ ਇਹਦੇ ਨਾਲ ਦੇ ਘਰ ਪਏ, ਇੱਕ ਨੂਰ ਮਹਿਲ ਜਾਣਗੇ, ਇੱਕ ਜਾਣਗੇ ਜੀ ਆਪਣੇ ਇੱਧਰ ਬੰਗੇ ਆ, ਤੇ ਬਾਕੀ ਜਿਨ੍ਹਾਂ ਨੇ ਹੋਰ ਕੱਲੀ ਕੱਲੀ ਸਿੰਗਲ ਸਿੰਗਲ।
मोगे वालों के लिए?
ਆ ਮੋਗੇ ਵਾਲਿਆਂ ਦੇ ਆ, ਇਹ ਮੋਗੇ ਵਾਲਿਆਂ ਦੇ।
अच्छा।
ਇਹ ਅੱਜੇ ਆਏ ਆ, ਅੱਜੇ ਵਿਚਾਰਿਆਂ ਨੇ ਪੈਸੇ ਪਾਏ ਸੀਗੇ, ਅੱਜੇ ਮੈਂ ਲੈ ਆਈ, ਠੀਕ ਹੈ ਜੀ। ਤੇ ਆ ਆ ਢੱਕਣ ਆ, ਢੱਕਣ ਨਾ ਹੈਵੀ ਆ ਇਹ ਚੀਜ਼ ਨਾ, ਬਾਕੀ ਬਹੁਤ ਵਧੀਆ ਹੈ।
दो है ना, दो ढक्कन।
ਦੋ ਢੱਕਣ, ਦੋ ਡੋਂਗੇ। ਤੇ ਲੋ ਜੀ, ਬਲੌਗ ਨਾ ਬਹੁਤ ਲੰਬਾ ਹੋ ਗਿਆ।
परविंदर कौर।
ਬਾਕੀ ਕਿੰਨੇ ਹੋਰ ਉਧਰ ਭਾਂਡੇ ਪਏ ਆ, ਨੈਕਸਟ ਬਲੌਗ 'ਚ ਦਿਖਾਵਾਂਗੇ। ਬਣਾ ਕੇ ਅੱਜ ਹੀ ਰੱਖ ਲਾਂਗੇ, ਪਰ ਪਾਵਾਂਗੇ ਕੱਲ ਨੂੰ, ਠੀਕ ਹੈ ਨਾ? ਤੇ ਤਦ ਤੱਕ ਲਈ ਤੁਸੀਂ ਸਾਡੇ ਨਾਲ ਬਣੇ ਰਹੋ।
आई
ਬਹੁਤ ਸੋਹਣੇ ਸੋਹਣੇ ਭਾਂਡੇ, ਦੀਵਾਲੀ ਦੇ ਮੌਕੇ ਤੇ ਜਿੰਨਾ ਮੇਲਾ ਲੁੱਟਿਆ ਜਾਂਦਾ ਲੁੱਟ ਲਓ। ਬਹੁਤ ਸੋਹਣੇ ਭਾਂਡੇ ਆ। ਜਿਹੋ ਜਿਹੀ ਚੀਜ਼ ਹੈ ਨਾ ਜੀ, ਰੇਟ ਵੀ ਉਹੋ ਜਿਹਾ ਹੀ ਆ। ਹੁਣ ਇਹ ਤਿੰਨ ਹੈ, ਇਹ ਬਾਈ ਸੌ ਰੁਪਏ ਦੇ ਆ। ਇਹ ਨਾ ਮੰਨੇ ਕਹਤੇ ਵੀ ਇਹ ਪੰਦਰਾਂ ਸੌ ਰੁਪਏ ਦਾ ਇੱਕ ਹੈ। ਜਿਹੋ ਜਿਹੀ ਚੀਜ਼ ਹੋਏਗੀ ਨਾ, ਰੇਟ ਵੀ ਉਸੇ ਮੁਤਾਬਕ ਹੋਏਗਾ। ਜਿਹੜਾ ਉਹ ਹੈ ਵਿਨੋਦ ਦੇ ਆਣਗੇ ਇਹਦੇ ਵਿੱਚ, ਉਹ ਮਹਿੰਗੇ ਆ ਜੀ। ਵਿਨੋਦ ਵਾਲੇ ਥੋੜੇ ਜਿਹੇ ਕੁ ਮਹਿੰਗੇ ਆ। ਅਹ ਆਪਾਂ ਨੇ ਨਾ ਪਹਿਲਾਂ ਦੀਦੀ ਨੇ ਵਿਨੋਦ ਦੇ ਵੀ ਦੀਦੀ ਨੇ ਮੰਗਵਾਣੇ ਨੇ। ਇਹ ਦੀਦੀ ਕਹਿੰਦੀ ਵੀ ਜਦੋਂ ਆਪ ਘਰ ਦੇ ਵਿੱਚ ਕੋਈ ਛੋਟਾ ਜਿਹਾ ਫੰਕਸ਼ਨ ਕਰਨਾ ਨਾ, ਆਪਾਂ ਨੇ ਚੀਜ਼ ਸਰਵ ਕਰਨੀ ਆ, ਇਹ ਆਈਟਮਾਂ ਨਾ ਦੀਦੀ ਸ਼ਾਇਦ ਇੱਕ ਆਈਟਮ ਹੋਰ ਇਹਦੇ ਨਾਲ ਦੇ ਹੋਰ ਵੀ ਕਹਿਣ ਕਹਿ ਰਹੇ ਸੀ ਵੀ ਜੇ ਮੈਨੂੰ ਵੀਡੀਓ ਦੇ ਵਿੱਚ ਜੱਚੇ ਤਾਂ ਮੈਂ ਹੋਰ ਕਰ ਦੂੰਗੀ, ਠੀਕ ਹੈ ਨਾ?
इसके पीछे ऐसे डिजाइन बना होता है।
ਹਾਂ, ਹੈਂ?
इसका डिजाइन का मतलब?
ਇਹ ਬੇਟੇ ਡਿਜ਼ਾਈਨਿੰਗ ਕੰਪਨੀ ਜਿੱਦਾਂ ਕਰਦੀ ਆ ਉਦਾਂ ਹੀ ਹੈ ਨਾ ਆਣਾ ਆਪਾਂ ਤਾਂ।
ये इसका ये क्या देते हैं, इसका क्या देते ब्रश?
ਇਹਦਾ ਨਹੀਂ ਦਿੰਦੇ ਹੈਗੇ, ਇਹਦਾ ਬੇਟੇ ਪਿੱਛੇ ਤਾਂ ਕੰਪਨੀ ਦਿੰਦੀ ਹੈ, ਇਸ ਕਰਕੇ ਆਂਦਾ। ਲੋ ਜੀ, ਵਲੌਗ the and ਆਪਾਂ ਇੱਥੇ ਹੀ ਕਰਦੇ ਹਾਂ।
आ भी डंडा।
ਐਂਡ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰਾ ਵਲੌਗ ਕਿਵੇਂ ਦਾ ਲੱਗਿਆ।
चंदन।
ਤਦ ਤੱਕ ਲਈ ਬਾਏ ਬਾਏ।
तब तक लिए बाय बाय। सारे बोलो जय श्री कृष्ण,
ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨਾ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
राम राम।